ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਬਣਾਣੇ ਨੇ ਮਟਰਾਂ ਵਾਲੇ ਚਾਵਲ ਤੇ ਉਹਦੇ ਲਈ ਆਪਾਂ ਸਮਾਨ ਇੱਥੇ ਤਿਆਰ ਕਰ ਲਿਆ। ਮਟਰਾਂ ਵਾਲੇ ਚਾਵਲ ਬਣਾਉਣ ਦੇ ਲਈ ਆਪਾਂ ਇੱਥੇ ਸਮਾਨ ਤਿਆਰ ਕਰ ਲਿਆ ਹੋਇਆ ਹੈ। ਇੱਥੇ ਆਪਾਂ 1 ਕੱਪ ਚਾਵਲ ਲੈ ਲਏ ਨੇ, ਆਪਾਂ ਬਾਸਮਤੀ ਚਾਵਲ ਲਏ ਨੇ ਤੇ ਇੱਕ ਕਟੋਰੀ ਭਰ ਕੇ ਮਟਰ ਲੈ ਲਏ ਨੇ। ਇਹ ਮਟਰ ਫਰੈਸ਼ ਹੈਗੇ, ਫਰੋਜ਼ਨ ਨਹੀਂ। ਤੁਸੀਂ ਫਰੋਜ਼ਨ ਵੀ ਇਸਤੇਮਾਲ ਕਰ ਸਕਦੇ ਹੋ, ਪਰ ਫਰੈਸ਼ ਮਟਰਾਂ ਨਾਲ ਚਾਵਲ ਜ਼ਿਆਦਾ ਵਧੀਆ ਬਣਦੇ ਨੇ। ਤੇ ਨਾਲ ਹੀ ਲੈ ਲਏ ਨੇ ਇੱਥੇ ਦੋ ਪਿਆਜ਼। ਮੈਂ ਛੋਟੇ ਪਿਆਜ਼ ਲਏ ਨੇ, ਜੇ ਤੁਹਾਡੇ ਕੋਲ ਵੱਡੇ ਤਾਂ ਇੱਕ ਲੈ ਲੈਣਾ। ਇੱਕ ਟਮਾਟਰ, ਅਦਰਕ ਦਾ ਟੁਕੜਾ ਤੇ ਦੋ ਹਰੀਆਂ ਮਿਰਚਾਂ। ਤੇ ਚਲੋ ਫਿਰ ਹੁਣ ਸਟਾਰਟ ਕਰਦੇ ਹਾਂ ਇਹਨਾਂ ਨੂੰ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਚਾਵਲ ਡੋਂਗੇ 'ਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਣਾ ਹੈ। ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਇਸ ਤਰ੍ਹਾਂ ਪਾਣੀ ਦੇ ਵਿੱਚ ਅੱਧੇ ਘੰਟੇ ਲਈ ਆਪਾਂ ਭਿਗੋ ਕੇ ਰੱਖ ਦੇਣਾ ਹੈ। ਤੇ ਇਹ ਸਭ ਤੋਂ ਪਹਿਲਾਂ ਆਪਾਂ ਪਿਆਜ਼ ਕੱਟ ਲਵਾਂਗੇ। ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟਣਾ ਹੈ। ਪਿਆਜ਼ ਆਪਾਂ ਕੱਟ ਲਏ ਨੇ, ਹੁਣ ਅਦਰਕ ਨੂੰ ਛਿੱਲ ਕੇ ਤੇ ਫਿਰ ਇਸ ਨੂੰ ਧੋ ਕੇ ਲੰਬਾਈ ਦੇ ਵਿੱਚ ਕੱਟ ਲਾਂਗੇ। ਅਦਰਕ ਨੂੰ ਆਪਾਂ ਧੋ ਲਿਆ, ਛਿੱਲ ਲਿਆ ਤੇ ਹੁਣ ਇਸ ਤਰ੍ਹਾਂ ਅਦਰਕ ਨੂੰ ਵੀ ਆਪਾਂ ਲੰਬਾਈ ਦੇ ਵਿੱਚ ਕੱਟ ਦੇਣਾ, ਸਾਰੇ ਲੱਛੇ ਬਣਾ ਦੇਣੇ ਉਹਦੇ। ਅਦਰਕ ਨੂੰ ਅਸੀਂ ਇਸ ਤਰ੍ਹਾਂ ਹੁਣ ਬਰੀਕ ਬਰੀਕ ਲੱਛਿਆਂ ਦੇ ਵਿੱਚ ਕੱਟ ਲਿਆ ਤੇ ਟਮਾਟਰਾਂ ਦੇ ਇਸ ਤਰ੍ਹਾਂ ਆਪਾਂ ਲੰਬੇ ਲੰਬੇ ਸਲਾਈਸ ਕਰ ਲਏ ਨੇ, ਲੰਬਾਈ ਦੇ ਵਿੱਚ ਹੀ ਪਾਵਾਂਗੇ ਟਮਾਟਰਾਂ ਨੂੰ। ਸਭ ਤੋਂ ਪਹਿਲਾਂ ਆਪਾਂ ਕੁੱਕਰ ਇੱਕ ਰੱਖ ਲਿਆ ਗੈਸ ਤੇ, ਤੇ ਇਸ ਦੇ ਵਿੱਚ ਅੱਧੀ ਕੜਛੀ ਆਪਾਂ ਤੇਲ ਦੀ ਪਾ ਦਿੱਤੀ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ, ਹੁਣ ਇਸ ਦੇ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਜੀਰਾ। ਤੇ ਜੀਰਾ ਦੇਖੋ ਬਹੁਤ ਜਲਦੀ ਤੜਕ ਗਿਆ, ਅੱਧਾ ਮਿੰਟ ਹੀ ਲੱਗਾ ਜੀਰੇ ਨੂੰ ਪੱਕਣ 'ਚ। ਜੀਰਾ ਚੰਗੀ ਤਰ੍ਹਾਂ ਭੁੰਨਿਆ ਗਿਆ ਅੱਧੇ ਮਿੰਟ ਦੇ ਵਿੱਚ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਛੋਟਾ ਜਿਹਾ ਟੁਕੜਾ ਦਾਲਚੀਨੀ, ਦੋ ਵੱਡੀਆਂ ਇਲਾਚੀਆਂ, ਦੋ ਲੌਂਗ ਤੇ ਇੱਕ ਤੇਜ ਪੱਤਾ। 1 ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਣਾ ਹੈ। ਤੇ ਪਿਆਜ਼ ਲਾਈਟ ਬਰਾਊਨ ਹੋ ਗਿਆ। ਹੁਣ ਇਸ ਦੇ ਵਿੱਚ ਆਪਾਂ ਪਾ ਦਾਂਗੇ ਟਮਾਟਰ। ਇਸ ਤੋਂ ਜ਼ਿਆਦਾ ਪਿਆਜ਼ ਬਰਾਊਨ ਨਹੀਂ ਕਰਨੇ, ਬਸ ਇਸੇ ਕੰਡੀਸ਼ਨ ਤੱਕ ਹੀ ਇਹ ਬਰਾਊਨ ਕਰਨੇ ਨੇ। ਹੁਣ ਇਸ ਦੇ ਵਿੱਚ ਟਮਾਟਰ ਪਾ ਦਾਂਗੇ ਤੇ ਟਮਾਟਰਾਂ ਨੂੰ ਬਹੁਤ ਜ਼ਿਆਦਾ ਨਹੀਂ ਗਲਾਣਾ ਆਪਾਂ।
ਸਿਰਫ 1 ਮਿੰਟ ਤੱਕ ਹੀ ਹਿਲਾਵਾਂਗੇ ਇਹਨਾਂ ਨੂੰ। ਤੇ 1 ਮਿੰਟ ਹੋ ਗਿਆ ਟਮਾਟਰਾਂ ਨੂੰ ਭੁੰਨਦੇ ਹੋਏ ਆਪਾਂ ਨੂੰ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਇਸ ਦੇ ਵਿੱਚ ਪਾਵਾਂਗੇ 1 ਚਮਚ ਨਮਕ ਦਾ ਭਰ ਕੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਨਾਲ ਹੀ ਆਪਾਂ ਪਾਵਾਂਗੇ ਇਸ ਦੇ ਵਿੱਚ ਅੱਧਾ ਚਮਚ ਅਜਵਾਇਨ। ਤੇ ਨਾਲ ਹੀ ਇਸ ਦੇ ਪਾਵਾਂਗੇ ਆਪਾਂ 1 ਚਮਚ ਭਰ ਕੇ ਕਾਲੀ ਮਿਰਚ। ਆਪਾਂ ਲਾਲ ਮਿਰਚ ਜਾਂ ਫਿਰ ਹਲਦੀ ਨਹੀਂ ਪਾਣੀ, ਕਿਉਂਕਿ ਆਪਾਂ ਚਾਵਲਾਂ ਦਾ ਕਲਰ ਚੇਂਜ ਨਹੀਂ ਕਰਨਾ, ਉਹਨਾਂ ਨੂੰ ਵਾਈਟ ਹੀ ਰੱਖਣਾ ਹੈ। ਤੇ ਨਾਲ ਹੀ ਇਸ ਦੇ ਪਾ ਦਾਂਗੇ ਗਰਮ ਮਸਾਲਾ। 1 ਚਮਚ ਭਰ ਕੇ ਮੈਂ ਗਰਮ ਮਸਾਲਾ ਲਿਆ ਇੱਥੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਤੇ ਨਾਲ ਹੀ ਪਾ ਦਾਂਗੇ ਆਪਾਂ ਧਨੀਆ, ਆਪਾਂ ਕੱਟ ਕੇ ਰੱਖਿਆ ਹੋਇਆ ਹਰਾ ਧਨੀਆ ਹੀ ਪਾ ਦੇਣਾ। ਤੇ ਆਪਾਂ ਮਟਰ ਵੀ ਨਾਲ ਹੀ ਪਾ ਦੇਣੇ। ਤੇ ਇਹਨਾਂ ਨੂੰ ਹੁਣ ਮਟਰ ਨੂੰ ਸਿਰਫ ਆਪਾਂ 1 ਮਿੰਟ ਤੱਕ ਹੀ ਭੁੰਨਣਾ ਹੈ, ਬਹੁਤ ਜ਼ਿਆਦਾ ਦੇਰ ਤੱਕ ਨਹੀਂ ਭੁੰਨਣਾ। 1 ਮਿੰਟ ਤੱਕ ਆਪਾਂ ਭੁੰਨਣ ਦੇਵਾਂਗੇ ਇਹਨੂੰ। 1 ਮਿੰਟ ਹੋ ਗਿਆ ਮਟਰਾਂ ਨੂੰ ਭੁੰਨਦੇ ਹੋਏ। ਹੁਣ ਇਸ ਦੇ ਵਿੱਚ ਆਪਾਂ ਚਾਵਲ ਪਾ ਦਾਂਗੇ। ਤੇ 1 ਮਿੰਟ ਹੋ ਗਿਆ ਇਹਨਾਂ ਨੂੰ ਭੁੱਜਦੇ ਹੋਏ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਚਾਵਲ ਭਿਗੋ ਕੇ ਰੱਖੇ ਹੋਏ ਆ, ਉਹ ਪਾ ਦੇਣੇ ਨੇ। ਤੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਹਿਲਾ ਦੇਣਾ ਹੈ। ਚਾਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਦੇ ਵਿੱਚ ਜਿਹੜਾ ਆਪਾਂ ਪਾਣੀ ਪਾਣਾ ਹੈ, ਉਹ ਆਪਾਂ ਇਸ ਕਟੋਰੀ ਦੇ ਹਿਸਾਬ ਨਾਲ ਪਾਵਾਂਗੇ। ਆਪਾਂ ਇੱਕ ਕਟੋਰੀ ਚਾਵਲ ਲਏ ਸੀ ਤੇ 1.5 ਕਟੋਰੀ ਪਾਣੀ ਪਾਣਾ ਆਪਾਂ ਇਸ ਦੇ ਵਿੱਚ। ਇਸ ਤੋਂ ਜ਼ਿਆਦਾ ਪਾਣੀ ਨਹੀਂ ਪਾਣਾ, ਨਹੀਂ ਤਾਂ ਚਾਵਲ ਸਾਰੇ ਮੈਸ਼ੀ ਹੋ ਜਾਣੇ ਨੇ। ਹੁਣ ਇਸ ਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦਾਂਗੇ, ਵਿਚਕਾਰੋਂ ਦੀ ਇਹਨੂੰ ਕੱਟ ਲਿਆ ਇਸ ਤਰ੍ਹਾਂ। ਤੇ ਦੋਨੋਂ ਹਰੀਆਂ ਮਿਰਚਾਂ ਆਪਾਂ ਪਾ ਦਾਂਗੇ ਇਹਦੇ ਵਿੱਚ। ਤੇ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਇੱਕ ਨਿੰਬੂ ਦਾ ਰਸ। ਨਿੰਬੂ ਦਾ ਰਸ ਪਾਉਣ ਨਾਲ ਚਾਵਲ ਬਹੁਤ ਹੀ ਖਿਲੇ ਖਿਲੇ ਬਣਦੇ ਨੇ। ਹੁਣ ਅਦਰਕ ਦੇ ਲੱਛੇ ਜਿਹੜੇ ਆਪਾਂ ਕੱਟ ਕੇ ਰੱਖੇ ਹੋਏ ਆ, ਇਹ ਵੀ ਇਸ ਦੇ ਵਿੱਚ ਪਾ ਦਾਂਗੇ ਤੇ ਇਸ ਨੂੰ ਇੱਕ ਵਾਰੀ ਹਿਲਾ ਦਾਂਗੇ।
ਤੇ ਹੁਣ ਇਸ ਦਾ ਆਪਾਂ ਢੱਕਣ ਬੰਦ ਕਰਕੇ ਤੇ ਮੀਡੀਅਮ ਫਲੇਮ ਦੇ ਉੱਪਰ ਦੋ ਵਿਸਲ ਆਉਣ ਤੱਕ ਇਸ ਨੂੰ ਪਕਾਉਣਾ ਹੈ। ਜਦੋਂ ਦੋ ਵਿਸਲ ਆ ਜਾਣਗੀਆਂ ਤਾਂ ਗੈਸ ਦੀ ਫਲੇਮ ਬੰਦ ਕਰ ਦੇਣੀ ਹੈ। ਮੀਡੀਅਮ ਫਲੇਮ ਤੇ ਇਹਨੂੰ ਰੱਖਾਂਗੇ ਹੁਣ। ਤੇ ਮੀਡੀਅਮ ਫਲੇਮ ਤੇ ਜਦੋਂ ਤੱਕ ਦੋ ਵਿਸਲ ਇਹਦੀਆਂ ਆਉਣਗੀਆਂ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾਂ ਕਿ ਖਾਸ ਧਿਆਨ ਰੱਖਣਾ ਹੈ ਕਿ ਜਿਹੜਾ ਆਪਾਂ ਹਰਾ ਧਨੀਆ ਤੇ ਗਰਮ ਮਸਾਲਾ ਪਾਇਆ ਹੈ, ਉਹ ਤੜਕੇ ਦੇ ਵਿੱਚ ਹੀ ਪਾ ਦੇਣਾ। ਆਮ ਤੌਰ ਤੇ ਇਹ ਗਰਮ ਮਸਾਲਾ, ਧਨੀਆ ਆਪਾਂ ਜਿਹੜਾ ਸਬਜ਼ੀ ਬਣਨ ਤੋਂ ਬਾਅਦ ਪਾਉਂਦੇ ਆ। ਚਾਵਲਾਂ ਵਿੱਚ ਇਸ ਕਰਕੇ ਹੁਣੇ ਪਾ ਦਿੱਤਾ ਹੈ ਤਾਂ ਜੋ ਜੇ ਆਪਾਂ ਇਹਨਾਂ ਨੂੰ ਬਾਅਦ ਵਿੱਚ ਪਾਇਆ ਤਾਂ ਚਾਵਲ ਸਾਰੇ ਮੈਸ਼ੀ ਹੋ ਜਾਣੇ ਆ, ਢਹਿ ਜਾਣੇ ਤੇ ਉਹ ਖਰਾਬ ਲੱਗਣਗੇ ਫਿਰ। ਇਸ ਕਰਕੇ ਜੋ ਵੀ ਇਨਗਰੀਡੀਐਂਟ ਪਾਣੇ ਆਪਾਂ ਤੜਕੇ ਦੇ ਟਾਈਮ ਤੇ ਹੀ ਪਾਣੇ ਨੇ। ਤੇ ਜਿੰਨੀ ਦੇਰ ਵਿਸਲ ਵੱਜਦੀਆਂ ਨੇ, ਜਿਹੜੇ ਵੀ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਪਹਿਲੀ ਵਾਰੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਏ। ਤੇ ਦੋ ਵਿਸਲ ਆ ਗਈਆਂ ਨੇ ਤੇ ਹੁਣ ਆਪਾਂ ਇਹਨੂੰ ਖੋਲ ਕੇ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਤੇ ਚਾਵਲ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਚਾਵਲ ਬੜੇ ਵਧੀਆ ਤਿਆਰ ਹੋਏ ਨੇ, ਖਿਲਿਆ ਖਿਲਿਆ ਦਾਣਾ ਬਣਿਆ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਏ ਨੇ। ਦੋ ਵਿਸਲ ਆਉਣ ਤੋਂ ਬਾਅਦ ਆਪਾਂ ਸਟੀਮ ਨੂੰ ਨਿਕਾਲਿਆ ਨਹੀਂ ਸੀ। ਜਦੋਂ ਉਹ ਥੋੜਾ ਠੰਡਾ ਹੋ ਗਿਆ ਸੀ, ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲਣਾ ਹੈ। ਤੇ ਚਾਵਲ ਦੇਖੋ ਕਿੰਨੇ ਵਧੀਆ ਬਣੇ ਨੇ, ਬਿਲਕੁਲ ਦਾਣਾ ਦਾਣਾ ਵੱਖਰਾ ਵੱਖਰਾ ਇਹਦਾ ਬਣਿਆ, ਬਿਲਕੁਲ ਵੀ ਇਹ ਚਿਪਕੇ ਹੋਏ ਨਹੀਂ ਹੈਗੇ। ਗਰਮਾ ਗਰਮ ਮਟਰਾਂ ਵਾਲਾ ਪੁਲਾਓ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਪਸੰਦ ਆਏਗੀ। ਮੇਰੀ ਕੋਸ਼ਿਸ਼ ਹਮੇਸ਼ਾ ਹੀ ਹੁੰਦੀ ਹੈ ਕਿ ਘਰ ਦੇ ਬੇਸਿਕ ਮਸਾਲਿਆਂ ਤੋਂ ਹੀ ਸਾਰੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਗਰਮਾ ਗਰਮ ਚਾਵਲ ਤੇ ਨਾਲ ਦਹੀਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀ ਲੱਗੀ।